ਕਾਵਦਾਂ ਦੀ ਕੋਠੇ ਤੋਂ ਉਹਨਾਂ ਨੇ ਦੱਸਿਆ ਵੀ ਬਲੱਡ ਕੈਂਸਰ ਆ ਕੁੜੀ ਨੂੰ, ਵੀ ਉਹਦੀ ਦੂਏ ਦਿਨ ਟੱਟੀ ਕੱਢ ਲੈ ਗਈ, ਉਹਦੀ 2 ਸਾਲ ਦੀ ਹੈ।
ਵਾਹਿਗੁਰੂ ਜੀ ਵਾਹਿਗੁਰੂ ਜੀ
ਆਈ ਚਲਾਈ ਮਸਾਂ ਚਲਾਉਂਦੇ ਸੀ ਦਿਹਾੜੀ ਕਰਕੇ ਜੀ, ਬਹੁਤ ਮਨ ਦੁੱਖ ਹੈ।
ਬਾਹਰੇ ਆਉਣ ਨਾਲ ਕੁੜੀ ਦੇ ਬੁਰਾ ਹਾਲ ਖੂਨ ਦਾ। ਮੈਨੂੰ ਕਹਿੰਦੀ, ਦੀਦੀ ਮੈਨੂੰ ਕੱਢ ਕੇ ਲੈ ਜਾ, ਬਾਬੇ ਕੋਲੇ ਲੈ ਜਾ। ਸਾਰੇ ਡਾਕਟਰ ਆ ਗਿਆ, ਕਹਿੰਦਾ ਬੇਬੇ ਮਜਬੂਰੀ ਆ ਸਾਡੀ, ਸਾਡਾ ਜੀ ਨਹੀਂ ਕਰਦਾ ਬੱਚੀ ਦਾ।
ਮੁੰਡਾ ਸਾਡਾ ਮਸਤ ਹੋਣੇ ਜੂਸ ਦੀ ਰੇਹੜੀ ਲਾਉਣਾ, ਨਾਲ ਹੀ ਮੈਂ ਲਵਾਉਣਾ, ਨਾਲ ਹੀ ਆ ਦੋਵੇਂ ਜਾਣੇ ਇਕੱਠੇ।
2.5 ਸਾਲ ਦੀ ਬੱਚੀ ਜਿਹਨੂੰ ਬਲੱਡ ਕੈਂਸਰ ਆ, ਜਿਹਨੇ ਹਜੇ ਵਿਚਾਰੀ ਨੇ ਦੁਨੀਆ ਤੱਕ ਨਹੀਂ ਦੇਖੀ। ਪਿੰਡ ਕਾਂਜਲਾ, ਜ਼ਿਲ੍ਹਾ ਸੰਗਰੂਰ ਦਾ ਇਹ ਪਰਿਵਾਰ ਆਪਦੀ ਨਿੱਕੀ ਜੀ ਬੱਚੀ ਨੂੰ ਪਹਿਲਾਂ ਧੂਰੀ ਦਿਖਾਇਆ, ਫਿਰ ਸੰਗਰੂਰ ਦਿਖਾਇਆ ਤੇ ਅਖੀਰ ਨੂੰ ਪੀਜੀਆਈ ਲੈ ਗਏ। 3 ਕੁ ਮਹੀਨੇ ਪਹਿਲਾਂ ਬੱਚੀ ਨੂੰ ਕੀਮੋ ਲੱਗੀ, ਵਿਚਾਰੀ ਤੋਂ ਝੱਲੀ ਨਾ ਗਈ ਤੇ ਦਿਮਾਗ ਦਾ ਅਟੈਕ ਆ ਗਿਆ। ਡਾਕਟਰਾਂ ਨੇ ਆਪਰੇਸ਼ਨ ਕੀਤਾ, ਕਹਿੰਦੇ ਇਹਦੀ ਦਵਾਈ ਹੈ ਜਿਹੜੀ, ਜਿਹੜਾ ਇਹਦਾ ਇਲਾਜ ਆ ਉਹ ਲੰਮਾ ਚੱਲੂਗਾ। ਪਿਤਾ ਵਿਚਾਰਾ ਆਪਦੇ ਪਿਤਾ ਜੀ ਨਾਲ ਗੁਰਦੁਆਰਾ ਸਾਹਿਬ ਮਸਤੂਆਣਾ ਕੋਲੇ ਜੂਸ ਦੀ ਰੇਹੜੀ ਲਾਉਂਦੇ ਆ, ਜਿਹਦੇ ਨਾਲ ਇਹਨਾਂ ਦਾ ਘਰ ਦਾ ਗੁਜ਼ਾਰਾ ਹੀ ਮਸਾਂ ਚੱਲਦਾ। ਵੀਰ ਦੇ ਦੋ ਬੱਚੇ ਆ, ਇੱਕ ਬੇਟਾ ਤੇ ਇੱਕ ਬੇਟੀ। ਬੇਟਾ ਵੀ ਵਿਚਾਰਾ ਉਧਰਿਆ ਪਿਆ। ਪਿਆਰੀ ਜੀ ਬੱਚੀ ਨੂੰ ਦੇਖਦੇ ਹੋਏ ਬੱਚੀ ਦੇ ਇਲਾਜ ਕਰਾਉਣ ਦੇ ਵਿੱਚ ਤੇ ਇਹਨਾਂ ਦੇ ਘਰ ਦੇ ਗੁਜ਼ਾਰੇ ਲਈ ਇਹਨਾਂ ਦੀ ਮਦਦ ਕਰਨ ਦੀ ਲੋੜ ਹੈ। ਜੇ ਕੋਈ ਵੀ ਵੀਰ ਜਾਂ ਭੈਣ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ WhatsApp ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।